ਵਾਤਾਵਰਨ ਬਚਾਓ ਰੋਕ ਲਗਾਓ ਵਾਤਾਵਰਨ ਬਚਾਓ ਰੋਕ ਲਗਾਓ ਵਾਤਾਵਰਨ ਬਚਾਓ ਰੋਕ ਲਗਾਓ ਜੰਗਲ ਉਜਾੜਨੇ ਬੰਦ ਕਰੋ ਜੰਗਲ ਉਜਾੜਨੇ ਬੰਦ ਕਰੋ ਜੰਗਲ ਉਜਾੜਨੇ ਬੰਦ ਕਰੋ ਰੁੱਖ ਲਗਾਓ ਜੰਗਲ ਬਚਾਓ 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 ਇੱਕ ਰੁੱਖ 200 ਸੁੱਖ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਜੰਗਲ ਬਚਾਓ ਰੋਖ ਲਗਾਓ ਰੋਖ ਲਗਾਓ ਜੰਗਲ ਬਚਾਓ ਰੋਖ ਲਗਾਓ ਜੰਗਲ ਬਚਾਓ ਰੋਖ ਲਗਾਓ ਜੰਗਲ ਬਚਾਓ ਰੋਖ ਲਗਾਓ ਮੁਰਦਾਬਾਦ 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 ਵਾਇਗੁਰਜੀ ਦਾ ਖਾਲਸਾ ਸ੍ਰੀ ਵਾਇਗੁਰਜੀ ਜੀ ਅੱਜ ਜਿਹੜਾ ਅਸੀਂ ਇਹ ਗੁਰੂ ਰਾਮਦਾਸ ਸੱਚੇ ਪਾਸ਼ਾ ਦੀ ਨਗਰੀ ਦੇ ਵਿੱਚ ਜਿਹੜਾ ਇੱਕ ਪ੍ਰੋਟੈਸਟ ਕੀਤਾ ਵਾ ਇਹ ਅਸੀਂ ਪ੍ਰੋਟੈਸਟ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਇਸ ਕਰਕੇ ਕੀਤਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਇੱਕ ਸਿੱਖਿਆ ਦਾ ਮੰਦਰ ਆ ਔਰ ਉਦ੍ਰਿਤ ਦਾ ਅਨਮੋਲ ਖਜ਼ਾਨਾ ਵਾ ਔਰ ਇਥੋਂ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਵੱਡੀਆਂ-ਵੱਡੀਆਂ ਪੋਸਟਾਂ ਤੇ ਉਹਨਾਂ ਨੇ ਬੈਠਣਾ ਤੇ ਦੇਸ਼ ਨੂੰ ਚਲਾਉਣਾ ਔਰ ਅਸੀਂ ਵੀ ਇੱਥੇ ਬਹੁਤ ਕੁਝ ਸਿੱਖਣਾ ਉਹਨੇ ਔਰ ਬਹੁਤ ਸੋਹਣੀ ਯੂਨੀਵਰਸਿਟੀ ਹੈ ਔਰ ਇਹ ਅਸੀਂ ਕਿਸੇ ਦੇ ਖਿਲਾਫ ਨਹੀਂ ਇੱਕ ਮੈਸੇਜ ਲੈ ਕੇ ਆਏ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਤਿਮ ਹਤ ਇਹ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਆ ਅਸੀਂ ਇਸ ਸੰਦੇਸ਼ ਤੋਂ ਭਟਕ ਚੁੱਕੇ ਆ ਔਰ ਅੱਜ ਟੈਂਪਰੇਚਰ ਤੁਸੀਂ ਦੇਖਿਆ ਕਿ ਕਿਵੇਂ ਤੇਜ਼ੀ ਦੇ ਨਾਲ ਟੈਂਪਰੇਚਰ ਵੱਧ ਰਿਹਾ ਔਰ ਕੱਲ ਜਿਹੜਾ ਹైదరాబాద్ ਦੀ ਯੂਨੀਵਰਸਿਟੀ ਦੇ 400 ਏਕੜ ਜ਼ਮੀਨ ਦੇ ਵਿੱਚ ਲੱਗੇ ਜੰਗਲ ਜਿਹੜੇ ਤਬਾਹ ਕਰ ਦਿੱਤੇ ਗਏ ਇਨਸਾਨਾਂ ਨੇ ਤੇ ਕਿਤੇ ਆਵਾਜ਼ ਦਿੱਤੀ ਨਹੀਂ ਕਿਉਂਕਿ ਥੜਾ ਥੜ ਸਰਕਾਰਾਂ ਰੁਕ ਵੱਢ ਰਹੀਆਂ ਵਾਂ ਪਰ ਉਹਨਾਂ ਬੇਜੁਬਾਨਾਂ ਦੀਆਂ ਉੱਥੇ ਰਹਿਣ ਵਾਲੇ ਜੀਵਾਂ ਦੀਆਂ ਜਦੋਂ ਹੁੰਦੀਆਂ ਹੱਤਿਆ ਵੇਖੀਆਂ ਤੇ ਉਹਨਾਂ ਦੇ ਘਰ ਉਜੜਦੇ ਵੇਖੇ ਤੇ ਉਹ جگਦਿਆਂ ਜ਼ਮੀਰਾਂ ਵਾਲੇ ਸਾਰੇ ਜਿਹੜੇ ਨੌਜਵਾਨ ਅੱਜ ਪੰਜਾਬ ਦੀ ਧਰਤੀ ਤੇ ਆਏ। ਉਹ ਮੋਰਾਂ ਦੀਆਂ ਆਵਾਜ਼ਾਂ ਜਿਨ੍ਹਾਂ ਜਿਨ੍ਹਾਂ ਨੇ ਰੋਂਦਿਆਂ ਵੇਖੀਆਂ ਉਹਨਾਂ ਦੀਆਂ ਰੂਹਾਂ ਤੇ ਹਿਰਦੇ ਰੋਪੇ ਔਰ ਪੂਰੇ ਦੇਸ਼ ਤੇ ਵਿੱਚ ਤਰਾ ਤਰਾ ਹੋ ਗਈ ਤੇ ਪਾਰਲੀਮੈਂਟ ਤੱਕ ਇਹ ਮਸਲਾ ਜਿਹੜਾ ਪਹੁੰਚ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਨਸਾਨ ਹੀ ਇਨਸਾਨ ਦਾ ਵੈਰੀ ਕਿਉਂ ਬਣਿਆ? ਅਸੀਂ ਕਿਉਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਭਟਕ ਰਹੇ ਆਂ? ਯੂਨੀਵਰਸਟੀਆਂ ਦੇ ਵਿੱਚ ਬੱਚੇ ਰਿਸਰਚ ਕਰਦੇ ਆ ਔਰ ਉਹਨਾਂ ਰੁੱਖਾਂ ਤੋਂ ਬਹੁਤ ਕੁਝ ਸਿੱਖਦੇ ਆ। ਜਦੋਂ ਕਿਤੇ ਇਨਸਾਨ ਬਜ਼ੁਰਗ ਹੋ ਜਾਂਦਾ ਰੁੱਖ ਸਾਡਾ ਜਨਮ ਤੋਂ ਲੈ ਕੇ ਮਰਨ ਤੱਕ ਦਾ ਸਾਥੀ ਆ ਕਿੱਥੇ ਸਾਨੂੰ ਬਨਸਪਤੀਆਂ ਤੇ ਆਕਸੀਜਨ ਮਿਲਦੀ ਆ ਉੱਥੇ ਹੀ ਜਦੋਂ ਇਨਸਾਨ ਮਰ ਜਾਂਦਾ ਤੇ ਇਹੀ ਬਾਲਣ ਇਨਸਾਨ ਦੇ ਉੱਤੇ ਪੈਂਦਾ ਔਰ ਜਦੋਂ ਵੈਂਟੀਲੇਟਰ ਤੇ ਇਨਸਾਨ ਹੁੰਦਾ ਆਖਰੀ ਸਾਹਾਂ ਤੇ ਤੇ ਬੰਦਾ ਹੀ ਬੰਦੇ ਨੂੰ ਸਵਾਸ ਮੋਲ ਦਿੰਦਾ ਕੁਦਰਤ ਨੇ ਸਾਨੂੰ ਕਿੰਨਾ ਕੁਝ ਦਿੱਤਾ ਇਹ ਰੁੱਖ ਭਰਾਓ ਆਪਾਂ ਨਹੀਂ ਲਾਏ ਤੇ ਵੱਡੇ ਜ਼ਰੂਰ ਆ ਇਹ ਰੁੱਖ ਜਿਹੜੇ ਆ ਇਹ ਵੱਡ ਵਡੇਰਿਆਂ ਨੇ ਸਾਡਿਆਂ ਨੇ ਲਾਏ ਆ ਇਹਨਾਂ ਸਾਨੂੰ ਬਹੁਤ ਕੁਝ ਦਿੱਤਾ ਪਰ ਅਸੀਂ ਆਪਣੇ ਘਰ ਉਜੜਦੇ ਵੇਖ ਲੈਨੇ ਆ ਪਰ ਬੇਜਬਾਨਾਂ ਦੇ ਘਰ ਗਾੜਮਪੁਰ ਪੈਨੇ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਉਹਨਾਂ ਸੜਕਾਂ ਤੇ ਚੱਲਣ ਵਾਲੇ ਜੇ ਬੰਦੇ ਹੀ ਨਾ ਰਹਿ ਤੇ ਫਿਰ ਕੀ ਕਰਨਾ ਉਦਰਤ ਨਾਲ ਵੈਰ ਲੈਣਾ ਕਿਤੇ ਮਹਿੰਗਾ ਨਾ ਪੈਜੇ ਇਨਸਾਨ ਨੂੰ ਇਹ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਵਾ ਇਹ ਅਸੀਂ ਕਿਸੇ ਦੇ ਖਿਲਾਫ ਨਹੀਂ ਕੀਤਾ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਉਹ ਜੰਗਲ ਉਜਾੜਿਆ ਜਾ ਰਿਹਾ ਉਹ ਜੰਗਲ ਜਿਹੜਾ ਵਾ ਨਾ ਉਜਾੜਿਆ ਜਾਵੇ ਔਰ ਵਾਤਾਵਰਨ ਨੂੰ ਪ੍ਰੇਮ ਕਰੋ ਵਾਤਾਵਰਨ ਦੇ ਨਾਲ ਪੰਗੇ ਨਾ ਲਾਓ ਗੁਰਬਾਣੀ ਦੇ ਵਿੱਚ ਹਰ ਜਗ੍ਹਾ ਮਹਾਰਾਜ ਨੇ ਵਾਤਾਵਰਣ ਦਾ ਜ਼ਿਕਰ ਕੀਤਾ ਜੇ ਤੁਸੀਂ ਵਾਤਾਵਰਣ ਨੂੰ ਉਜਾੜਨ ਤੋੜਪੋਗੇ ਤੇ ਫਿਰ ਜਦੋਂ ਤੁਹਾਡੀ ਵਾਰੀ ਆ ਗਈ ਤਾਂ ਫਿਰ ਇਹ ਹਸਾਬ ਲਾ ਲਿਓ ਤੁਹਾਡੇ ਬੱਚਿਆਂ ਨੂੰ ਵੀ ਆਕਸੀਜਨ ਨਹੀਂ ਪਾਣੀ ਨਹੀਂ ਧਰਤੀ ਨਹੀਂ ਤਰਸਣਾ ਪਊਗਾ ਇੱਕ ਇੱਕ ਮੁੰਦਲੀ ਉਹਨਾਂ ਸੂਬਿਆਂ ਕੋ ਉਹਨਾਂ ਸਟੇਟਾਂ ਕੋ ਉਹਨਾਂ ਦੇਸ਼ਾਂ ਕੋ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਪਾਣੀ ਦੀ ਕੀਮਤ ਪਤਾ ਵਾ ਪਹਿਲਾਂ ਨਲਕਿਆਂ 'ਚ ਸੀ ਖੂਹਾਂ 'ਚ ਸੀ ਸੂਆਂ 'ਚ ਸੀ ਨਹਿਰਾ 'ਚ ਸੀ ਅੱਜ ਜੋ ਬੋਤਲਾਂ 'ਚ ਜਿਹੜਾ ਪਾਣੀ ਆ ਗਿਆ ਕਿਸੇ ਹੋਟਲ 'ਚ ਰੈਸਟੋਰੈਂਟ 'ਚ ਬਹੁਤ ਉਹ 100 ਤੋਂ 200 ਰੁਪਏ ਦੀ ਬੋਤਲ ਹੋ ਗਈ ਆ 2000 ਰੁਪਈਆ ਤੋਂ 10 ਰੁਪਈਆ ਤੋਂ ਸਟਾਰਟ ਹੋਈ ਸੀ ਅੱਜ ਉਹਦੀ ਪਾਣੀ ਦੀ ਕੀਮਤ ਪਤਾ ਲੱਗ ਗਈ ਲੋਕਾਂ ਨੂੰ ਇਸ ਕਰਕੇ ਭਰਾਓ ਇਹ ਕੰਮ ਬੰਦ ਕਰੋ ਔਰ ਇਹ ਬੇਜਬਾਨ ਜਾਨਵਰਾਂ ਦੇ ਜਿਹੜੇ ਘਾਰ ਉਜਾੜੇ ਆ ਇਹ ਵੇਖ ਕੇ ਹਰ ਬੰਦਾ ਤਰਾ-ਤਰਾ ਕਾਰ ਉਠਿਆ ਸੋ ਹੱਥ ਜੋੜ ਕੇ ਸਾਡੀ ਬੇਤੀ ਆ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਿ ਜੰਗਲ ਨੂੰ ਕੱਟਣਾ ਬੰਦ ਕਰੋ ਔਰ ਜੰਗਲ ਦੇ ਜੀਵ ਜੰਤੂਆਂ ਨੂੰ ਵੀ ਜੀਣ ਦਾ ਹੱਕ ਹੈ ਉਹਨਾਂ ਹੀ ਜੀਓ ਤੇ ਜੀਣ ਦੋ ਇਹਨੀਆਂ ਫਤਿਹ ਬੁਲਾਉਂਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਆ ਕਿ ਜਗ ਦੀਆਂ ਜ਼ਮੀਰਾਂ ਵਾਲੇ ਲੀਡਰ ਚਾਹੇ ਵਿਧਾਨ ਸਭਾ ਚਾਹੇ ਪਾਰਲੀਮੈਂਟ ਦੇ ਆ ਚਾਹੇ ਕਿਸੇ ਵੀ ਪਾਰਟੀ ਦੇ ਆ ਇਹ ਗੱਲ ਨੂੰ ਵਿਧਾਨ ਸਭਾ ਪਾਰਲੀਮੈਂਟ ਚ ਚੁੱਕ ਕੇ ਤੇ ਉੱਥਲੇ ਨੁਮਾਇੰਦਿਆਂ ਨਾਲ ਗੱਲ ਕਰਕੇ ਸਹ ਹੱਲ ਕੱਢਣਗੇ ਇਸ ਚੀਜ਼ ਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਨੀ ਅਸੀਂ ਬੇਨਤੀ ਕਰਨੀ ਆ ਕਿ ਸਾਡੀ ਬੇਨਤੀ ਪ੍ਰਵਾਨ ਕਰਿਓ ਸੋ ਹੋਰ ਵੀ ਜਿਹੜੇ ਮੇਰੇ ਸਾਥੀ ਇੱਥੇ ਵੀਰ ਆਏ ਆ ਔਰ ਸਾਡੇ ਸਾਫਕਾ ਆਰਮੀ ਦੇ ਜਵਾਨ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਦਰਬਾਰ ਭਾਜੀ ਔਰ ਸਾਡੇ ਹੋਰ ਸਾਥੀ ਔਰ ਯੂਨੀਵਰਸਿਟੀ ਦੇ ਮੇਰੇ ਵੀਰ ਮੈਂ ਸਾਰਿਆਂ ਦੇ ਦਿਲ ਦੀਆਂ ਗੱਲ ਰਹੀਆਂ ਤੋਂ ਧੰਨਵਾਦ ਕਰਨਾ ਕਰਨ ਵੀਰ ਸਾਡਾ ਕਿਉਂਕਿ ਇਹ ਜਿੰਨੇ ਜਣੇ ਵੀ ਆ ਸੀ ਅਸੀਂ ਉਹ ਲੋਕ ਆ ਜਿਹੜੇ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲਦੇ ਆ ਅਸੀਂ ਬੰਦਿਆਂ ਨੂੰ ਜਵਾਬ ਦੇ ਹੀ ਨਹੀਂ ਆ ਬਿਲਕੁਲ ਹੁਣ ਅਸੀਂ ਬੜਾ ਚਿਰ ਲੀਡਰਾਂ ਨੂੰ ਖੁਸ਼ ਕਰ ਲਿਆ ਵੀ ਵੀ 22 ਸਾਲ ਉਹਨਾਂ ਆਪਣੇ ਬੱਚਿਆਂ ਨੂੰ ਖੁਸ਼ ਕਰ ਲਿਆ ਪਰ ਵਾਤਾਵਰਨਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ ਹੁਣ ਇਹਨਾਂ ਦੀਆਂ ਅੱਖਾਂ ਖੋਲਣੀਆਂ ਆਪਾਂ ਸਾਰਿਆਂ ਨੇ ਰਲ ਕੇ ਆਪਾਂ ਬਾਬੇ ਨਾਨਕ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਬਾਬੇ ਨਾਨਕ ਨੇ ਸਾਡੇ ਅਉਧੇ ਨਹੀਂ ਵੇਖਣੇ ਸਾਡੀਆਂ ਗੱਡੀਆਂ ਨਹੀਂ ਵੇਖਣੀਆਂ ਉਹਨੇ ਸਾਡੇ ਚੰਗੇ ਕੀਤੇ ਕਰਮ ਵੇਖਣੇ ਆ ਸੋ ਕਰੋ ਆਪਾਂ ਚੰਗੇ ਕਰਮ ਕਰਨੇ ਆ ਜੇ ਤੁਸੀਂ ਚਾਹੁੰਦੇ ਇਸ ਦੇਸ਼ ਨੂੰ ਬਚਾਉਣਾ ਤੇ ਵਿਧਾਨ ਸਭਾ ਪਾਰਲੀਮੈਂਟ ਤੁਹਾਡੇ ਲਈ ਬਣੀ ਆ ਕਾਨੂੰਨ ਉੱਥੇ ਬਣਦੇ ਆ ਇਹਨਾਂ ਦੇ ਨਾਲ ਧਰਨਿਆਂ ਤੇ ਬਹਿਣਾ ਬੰਦ ਕਰੋ ਔਰ ਉਧਰ ਦਾ ਰੁਖ ਕਰੋ ਔਰ ਇਸ ਦੇਸ਼ ਨੂੰ ਬਚਾਓ ਆ ਜਿਹੜੇ ਦੱਸੇ ਹੋਏ ਮਾਰਗ ਤੇ ਆਪਾਂ ਸਾਰਿਆਂ ਚੱਲਣਾ ਅਸੀਂ ਬਾਬੇ ਨਾਨਕ ਦੇ ਬੱਚੇ ਆ ਉਹਨਾਂ ਦੀ ਬਾਣੀ ਤੇ ਆਪਾਂ ਪੈਰਾ ਦੇਣਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ